ਕੀ ਹੋਇਆ ਕੀ ਸੀ ਗਿਆ ਕਿਵੇਂ ਵਾਰਦਾਤ ਹੋਈ ਹੈ ਕੌਣ ਕੌਣ ਸੀਗੇ ਔਰ ਕਾਣੇ ਕੀ ਇਹ ਸਾਰਾ ਸੀ ਮੈਂ ਤੇ ਮੇਰੀ ਵਾਈਪ ਪੈਦਲ ਜਾ ਰਹੇ ਸੀਗੇ ਉੱਥੇ ਸਾਡੇ ਦਾਣਾ ਮੰਡੀ ਆ ਉੱਥੇ ਸੇਅਰ ਕਰਨ ਗਏ ਸੀ ਤੇ ਉਹ ਬੈਕ ਸਾਈਡ ਤੋਂ ਇੱਕ ਸਪਲੈਂਡਰ ਮੋਟਰਸਾਈਕਲ ਲੰਘਿਆ ਹੀ ਉਹਦੇ ਵਿੱਚ ਇੱਕ ਨੋ ਦੋ ਮੁੰਡੇ ਸੀਗੇ ਬੈਠੇ ਉਹਦਾ ਆਪਾਂ ਨੂੰ ਕੋਈ ਜੈਕਟ ਨਹੀਂ ਪਤਾ ਵੀ ਕੌਣ ਸੀ ਆਪਾਂ ਜਾਣਦੇ ਨਹੀਂ ਕਿ ਆਪਾਂ ਹੁਣ ਉਦਕਲ ਜਾਂਦਾ ਬੰਦਾ ਆਪਣ ਕੀ ਪਤਾ ਲੱਗਦਾ ਕਿਸ ਦਾ ਉਹ ਇਹਦੇ ਗੋਲੀ ਮਾਰੀ ਬੰਦਾ ਬੰਨੀ ਸੀ ਕਿਵੇਂ ਸੀ ਬੰਨੀ ਸੀ ਇੜਈ ਮਗਰ ਬੈਠਾ ਸੀ ਉਹ ਤਾਂ ਲੈਤੀ ਸੀ ਲੋਈ ਤੇ ਜਿਹੜਾ ਚਲਾਉਂਦਾ ਸੀ ਮੋਟਰਾਂ ਕੋਲ ਉਹਨੇ ਕੋਟ ਪਾਇਆ ਮੈਨਾਂ ਕਦਾ ਧਿਆਨ ਦਿੱਤਾ ਹੀ ਨੰਬਰ ਅਪਡੇਟ ਹੈ ਨਹੀਂ ਸੀ ਮੋਟਰਾਂ ਕੋਲ ਸੜਨ 1.5 ਮਹੀਨੇ ਲੰਮਾ ਕਿਹੜਾ ਕਾਰਨ ਕੀ ਹੈ ਕਿ ਤੇ ਲੰਮਾ ਮਰਦਾ ਲਾਈਨ ਦਾ ਕੋਈ ਕੰਮ ਨਹੀਂ ਨਹੀਂ ਉਹਦੇ ਘਰ ਵਾਲੇ ਹੈ ਨਹੀਂ ਇਦਾਂ ਦੀ ਉਹ ਮੈਨੂੰ ਅੱਜ ਹੀ ਕਾਲ ਉਹ ਕਿਹਾ ਟੀ ਆ ਉਹ ਕਹਿੰਦੇ ਸੀ ਆਵਾਂਗੇ ਵੀ ਇਹਦਾ ਪਤਾ ਲੈਣਾ ਉਹ ਆਉਂਦੇ ਇੱਥੇ ਆਉਣਗੇ ਕਾਰਨ ਕੀ ਲੱਗਦਾ ਕੋਲ ਲੋਕ ਹੋ ਸਕਦੇ ਨੇ ਸ਼ਕਤੀ ਅਮਨ ਦੇ ਵਿੱਚ ਨਹੀਂ ਸਕ ਹੁਣ ਕਿਸੇ ਤੇ ਨਹੀਂ ਕਰ ਸਕਦੇ ਜੀ ਆਏ ਆਪਣੀ ਕਿਸਨਾ ਹੈ ਨਹੀਂ ਸੀ ਲਾਗ ਡਾਟ ਜਾਂ ਆਪਾਂ ਜੇ ਕਿਹਨਾਂ ਲਾਗ ਡਾਟ ਹੁੰਦੀ ਆਪਾਂ ਉਹਨੂੰ ਜਾਣਦੇ ਹੁੰਨੇ ਆ ਉਹ ਜੇ ਬੰਦੇ ਹੈ ਨਹੀਂ ਸੀ ਉਹ ਸਰੀਰ ਪੱਖੋਂ ਹੀ ਜਾਣਦੇ ਆਂ ਆਪਾਂ ਬੰਦੇ ਨੂੰ ਉਹ ਹੈ ਨਹੀਂ ਸੀ ਉਹ ਮੈਰਿਜ ਰਜਾਵਤੀ ਦਾ ਨਹੀਂ ਅੱਜ ਫੋਨ ਲਾਇਆ ਬੋਲੋ ਡਾਊਟ ਨਹੀਂ ਅੱਜ ਫੋਨ ਲਾਇਆ ਉਹਨਾਂ ਤੇ ਵੀ ਡਾਊਟ ਉਹਨਾਂ ਤੇ ਕੋਈ ਡਾਊਟ ਨਹੀਂ ਜੀ ਕੋਈ ਆਉਂਦੇ ਨਾ ਅੱਛਾ ਸੱਟ ਕਿੰਨੀ ਕਾ ਤੁਹਾਡੇ ਵਾਈਫ ਦੇ ਕਿੱਥੇ ਰੋਹ ਉਹ ਚਲੀ ਜਾਂਦਾ ਜੀ ਹਲੇ ਕੰਮ ਹਸਪੀਟਲ ਗੋਲੀ ਤੇ ਪੱਟ ਤੇ ਲਿਖ ਅਸੀਂ ਉਹ ਕਰਨਗੇ ਜੀ ਅੱਛਾ ਕੌਣ ਕੌਣ ਸੀ ਕਰਨੀ ਬੋਲੋ ਮੈਂ ਤੇ ਮੇਰਾ ਹਸਬੰਦ ਅੱਛਾ ਤੇ ਦੋ ਮੁੰਡੇ ਤੇਜੀ ਨਾਲ ਇਹ ਤਾਂ ਸਾਰੇ ਕੱਟ ਕੇ ਭੱਜ ਗਏ ਕੀ ਕੀ ਵਜ੍ਹਾ ਰੰਜੇ ਬੱਚੇ ਕੀ ਲੱਗ ਰਹੀ ਹੈ ਕਿਉਂ ਕਿਉਂ ਚਲਾਈ ਗੋਲੀ ਪਤਾ ਨਹੀਂ ਜੇ ਸੀ ਜਾਣਦੇ ਨੇ ਹਾਂ ਤੁਸੀਂ ਸੈਰ ਕਰਨ ਜਾ ਰਹੇ ਸੀ ਬੇਟੇ ਹਾਂਜੀ ਭਗਤਾ ਭਾਈ ਕਾ ਜੀ ਕੀ ਗੱਲ ਹੋ ਗਈ ਜੀ ਬੇਟੇ ਨਾ ਉੱਠ ਕੇ ਸੈਲ ਕਰਨ ਗਏ ਸੀ ਦੋਨੇ ਜਣੇ ਤੇ ਦਾਣਾ ਮੰਡੀ ਚ ਕਹਿੰਦੇ ਵੀ ਸਾਨੂੰ ਤਾਂ ਇਹ ਘਰ ਉੱਥੇ ਸੁਨੇਹਾ ਮਿਲਿਆ ਵੀ ਤੁਹਾਡਾ ਐਕਸੀਡੈਂਟ ਹੋ ਗਿਆ ਬੱਚਿਆਂ ਦਾ ਜਦੋਂ ਅਸੀਂ ਕੋਲੇ ਆ ਕੇ ਦੇਖਿਆ ਡਾਕਟਰ ਤੇ ਲਗਾਏ ਉਹ ਕਹਿੰਦੇ ਜੀ ਗੋਲੀ ਦਾ ਨਿਸ਼ਾਨ ਆ ਬੱਚਿਆਂ ਦੇ ਵੀ ਕੋਈ ਗੋਲੀ ਲੱਗਿਆ ਕਹਿੰਦੇ ਵੀ ਦੋ ਜਣੇ ਸੀ ਸਪਲੈਂਡਰ ਮੋਟਰਸਾਈਕਲ ਸੀ ਤੇ ਕਹਿੰਦੇ ਵੀ ਸਾਡੇ ਕੋਲ ਦੀ ਨੰਗਾ ਸੀ ਵੀ ਕਹਿੰਦੇ ਮੈਂ ਬੇਟੀ ਚੋਲ ਚ ਗਿਆ ਅੱਛਾ ਲੇਡੀਜ਼ ਕੌਣ ਲੱਗਦੇ ਤੁਹਾਨੂੰ ਕਿੰਨੇ ਜਿੰਨਾਂ ਦੀ ਗਿਣੀ ਰੱਖੀ ਆ ਇਹ ਇਹ ਮੇਰੀ ਨੋਹ ਆ ਜੀ ਉਹਦੇ ਵੀ ਕਿਸੇ ਦਿਨ ਕਿ ਨਹੀਂ ਜੀ ਇਹ ਤੇ ਕੱਲੀ ਤੇ ਲੱਗੀ ਹੈਗੀ ਇਹ ਭੱਜੇ ਜਾਂਦੇ ਸੀ ਭਾਜਦੇ ਸੀ ਇਹ ਮੂਰੇ ਸੀਗੀ ਜਾਰੇ ਇਸ ਕਿੰਨੇ ਘੋੜੇ ਲੱਗੇ ਭਾਜ ਤਾਂ ਪਤਾ ਨਹੀਂ ਦੀ ਹੁਣ ਪਤਾ ਲੱਗੇ ਕਿ ਪੱਟ ਚ ਆ ਜੀ ਪੱਟ ਚ ਅੱਛਾ ਕਿੰਨੇ ਘੋੜੇ ਦਾ ਟਾਈਮ ਸੀ ਜੀ ਕੋਲੋਂ ਟਾਈਮ ਜੀ 7 ਕ ਦਾ ਹੋਊਗਾ ਜੀ ਕਿਸੇ ਨਾਲ ਕੋਈ ਦਾਬੇ ਦਾ ਨਹੀਂ ਜੀ ਸਾਡੇ ਕਿਸੇ ਨਾਲ ਕੋਈ ਲਾਗ ਦਾਟ ਨਹੀਂ ਜਨ ਕੋਈ ਨਾ ਦੀ ਪਛਾਣ ਹੋਈ ਬੰਦਿਆਂ ਦੀ ਨਹੀਂ ਜੀ ਕੋਈ ਪਛਾਣ ਨਹੀਂ ਹੋਈ ਬੇਟਾ ਇਹਦੇ ਝੋਲਦੇ ਦੇ ਬੇਟੀ ਤੇ ਚੱਕਣ ਲੱਗ ਗਿਆ ਤੇ ਮੜ ਕੇ ਕੋਈ ਪਛਾਣ ਨਹੀਂ ਹੋਈ ਬਾਪੀ ਬਾਪੀ ਬਾਤ ਗਈ ਦੋ ਜਾਣੇ ਦੱਸ ਦਿਆ ਜੀ ਬਾਕੀ ਅਸੀਂ ਕਿਹੜਾ ਕੋਲੇ ਸੀ ਉੱਥੇ ਕੋਈ ਆਏ ਨਾ ਕਿ ਮੂਟਾ ਏ ਸੀ ਕਦਰ ਨਹੀਂ ਇਹ ਕਹਿੰਦੇ ਮਸਾਲੇ ਕੱਪੜੇ ਪਾਏ ਵੇਸੇ ਉਹਨਾਂ ਦੇ ਕੱਲੇ ਅਸੀਂ ਤਾਂ ਘਰੇ ਸੀ ਜੀ ਸਾਂ ਤਾਂ ਘਰੇ ਸੀ ਨਹੀਂ ਲੱਗਾ ਵੀ ਤੁਹਾਡੇ ਬੱਚਿਆਂ ਦਾ ਐਕਸੀਡੈਂਟ ਹੋ ਗਿਆ ਜਦੋਂ ਅਸੀਂ ਗਾ ਹਸਪੀਟਲ 'ਚ ਪਹੁੰਚੇ ਤੇ ਉਹ ਕਹਿੰਦੇ ਵੀ ਤੁਹਾਡੇ ਬੱਚਿਆਂ ਤਾਂ ਕਹਿੰਦੇ ਵੀ ਇਸ ਤਰ੍ਹਾਂ ਕਰਕੇ ਹੋ ਗਿਆ ਤੁਸੀਂ ਸਰਪਤ ਕਰੋ ਪਹਿਲਾਂ ਬệnh viện ਦੇ ਹਸਪਤਾਲ ਚ ਲਗਾਇਆ ਸੀ ਜੀ ਅਸੀਂ ਪ੍ਰਾਈਵੇਟ ਮੜ ਕੇ ਅਸੀਂ ਸਰਕਾਰੀ ਚ ਲਗਾਇਆ ਫਿਰ ਸਾਨੂੰ ਪਤਾ ਲੱਗਾ ਜੀ ਫਿਰ ਨਾਲ ਦੇ ਨਾਲ ਇੱਥੇ ਲੈ ਆਏ ਮੇਰਾ ਨਾਮ ਕੀ ਡਾਕਟਰ ਹਰਸ਼ਿਤ ਗੋਹਿਲ ਹੈ ਮੈਡੀਕਲ ਆਫੀਸਰ ਸਿਵਲ ਹਸਪੀਟਲ ਬਟਿੰਡਾ ਜੀ ਸਾਡੇ ਕੋਲ ਇੱਕ ਲੜਕੀ ਜੀ ਜਿਸ ਦਾ ਨਾਮ ਹੈ ਹਰਪ੍ਰੀਤ ਕੌਰ ਵਾਈਫ ਆਫ ਹਰਸ਼ਦੀਪ ਸਿੰਘ ਭਗਤਾ ਸਿਵਲ ਹਸਪੀਟਲ ਤੋਂ ਰੈਫਰ ਹੋ ਕੇ ਆਈ ਹੈ ਜੀ ਉਹਨਾਂ ਦੇ ਦੱਸਣ ਮੁਤਾਬਕ ਉਹ ਕਿਸੇ ਕੰਮ ਕਾਜ ਜਾਂ ਰਨਿੰਗ ਕਰ ਰਹੇ ਸੀਗੇ ਤੇ ਮੋਟਰਸਾਈਕਲ ਤੇ ਦੋ ਬੰਦੇ ਆਏ ਤੇ ਉਹਨਾਂ ਉੱਪਰ ਫਾਇਰਿੰਗ ਹੋਈ ਅਸੀਂ ਉਹਨਾਂ ਦੀ ਮੈਡੀਕਲ ਲੀਗਲ ਕਾਰਵਾਈ ਕਰਕੇ ਜੀ ਪੁਲਿਸ ਨੂੰ ਰੁਕਾ ਭੇਜ ਦਿੱਤਾ ਹੈ ਤੇ ਮਰੀਜ਼ ਨੂੰ ਅਸੀਂ ਅਗਲੇ ਟੈਸਟਾਂ ਲਈ ਭੇਜ ਰਹੇ ਹਾਂ ਪਤਾ ਲੱਗਿਆ ਵੀ ਗੋਲੀ ਜਾਂ ਕੋਈ ਨਿਸ਼ਾਨ ਕਿੱਥੇ ਹੈਗੇ ਉਹਨਾਂ ਦੀ ਜੀ ਖੱਬੇ ਪੱਟ ਉੱਪਰ ਨਿਸ਼ਾਨ ਹੈਗੇ ਆ ਜੀ ਇਹ ਕੀ ਨਿਸ਼ਾਨ ਹੋ ਕਿਸ ਚੀਜ਼ ਦੇ ਹੈ ਇਹ ਹਜੇ ਰਿਪੋਰਟਾਂ ਤੋਂ ਬਾਅਦ ਹੀ ਪਤਾ ਲੱਗੇਗਾ ਫਲਾ ਇਨ ਜ਼ ਦੇਖਾ ਜਖਮੀ ਕਹੇ ਜੋ ਨਹੀਂ ਜਖਮੀ ਕੋਈ ਕੋਈ ਪੇਸ਼ੈਂਟ ਆਇਆ ਨਹੀਂ ਸਾਡੇ ਕੋਲੇ ਹਰਪ੍ਰੀਤ ਕੌਰ ਜੀ ਇਹ ਅੱਜ ਸਵੇਰ 9 ਵਜੇ ਦੇ ਕਰੀਬ ਦੀ ਘਟਨਾ ਹੈਗੀ ਹੈ ਇਹ ਥਾਣਾ ਧਿਆਲਪੁਰਾ ਦਾ ਏਰੀਆ ਪੈਂਦਾ ਜਿਹਦੇ ਵਿੱਚ ਭਕਤਾ ਭਾਈਕਾ ਦੇ ਏਰੀਆ ਦੇ ਵਿੱਚ ਜਿਹੜੀ ਲੜਕੀ ਹੈਗੀ ਹਰਪ੍ਰੀਤ ਕੌਰ ਇਹ ਆਪਣੇ ਘਰ ਵਾਲੇ ਦੇ ਨਾਲ ਅਰਸ਼ਪੀ ਸਿੰਘ ਉਹਦਾ ਘਰਵਾਲਾ ਦਾ ਨਾਮ ਉਹਦੇ ਨਾਲ ਸੈਰ ਤੇ ਆਈ ਸੀ ਦਾਣਾ ਮੰਡੀ ਦੇ ਵਿੱਚ ਤਾਂ ਜਦੋਂ ਇਹ ਸੈਰ ਕਰ ਰਹੀ ਸੀਗੀ ਤਾਂ ਪਿੱਛੋਂ ਮੋਟਰਸਾਈਕਲ ਸਵਾਰ ਦੋ ਵਿਅਕਤੀ ਆਉਂਦੇ ਆਏ ਤੇ ਉਹਨਾਂ ਨੇ ਜਿਹੜਾ ਹੈਗਾ ਇੱਕ ਫਾਇਰ ਕੀਤਾ ਲੜਕੀ ਦੇ ਉੱਪਰ ਜੋ ਲੜਕੀ ਦੇ ਪੱਟੇ ਦੇ ਵਿੱਚ ਲੱਗਿਆ ਗੋਲੀ ਲੱਗੀ ਹੈ ਤੇ ਪੱਟੇ ਦੇ ਵਿੱਚ ਚਾਰ-ਪਾਰ ਹੋ ਗਈ ਸੀਗੀ ਉਸ ਤੋਂ ਬਾਅਦ ਸਾਡੀ ਪੋਸਟ ਪਾਰਟੀ ਦੇ ਲਈ ਐਸ ਐਚਓ ਨਾਲ ਸੀਆਈ ਨਾਲ ਡੀਐਸਪੀ ਜੀ ਸਾਹਿਬ ਮੌਕੇ ਤੇ ਉੱਪਰ ਜਿਹੜੇ ਹੈਗੇ ਨੇ ਚਲੇ ਗਏ ਨੇ ਸਾਡੇ ਵੱਲੋਂ ਜਿਹੜੇ ਇਹਨਾਂ ਦੇ ਬਿਆਨ ਦਰਜ ਕਰਕੇ ਮੁਕੱਦਮਾ ਦਰਜ ਕੀਤਾ ਜਾ ਰਿਹਾ ਤੇ ਜਿਹੜੀ ਬੰਦੀ ਕਾਰਵਾਈ ਕੀਤੀ ਜਾਊਗੀ ਸੋ ਅਸੀਂ ਵੱਖ-ਵੱਖ ਟੀਮਾਂ ਲਗਾ ਦਿੱਤੀਆਂ ਨੇ ਜਿਹੜੇ ਦੋ ਮੋਟਰਸਾਈਕਲ ਸਵਾਰ ਵਿਅਕਤੀ ਇਹਨਾਂ ਦੀ ਪਛਾਣ ਵਾਸਤੇ ਰੈਟੀਫਿਕੇਸ਼ਨ ਵਾਸਤੇ ਕਿ ਵਜੋਂ ਅੰਜਸ ਕੀ ਸੀ ਕੌਣ ਬੰਦੇ ਸੀਗੇ ਕਿਸ ਪਰਪਸ ਲਈ ਆਏ ਸੀਗੇ ਉਸੀਂ ਸਾਰਾ ਜਿਹੜਾ ਹੈਗਾ ਉਸ ਦੀ ਤਫ਼तीश ਕਰ ਰਹੇ ਹਾਂ ਤੇ ਜਲਦੀ ਹੀ ਜਿਹੜਾ ਹੈਗਾ ਇਸ ਚੀਜ਼ ਨੂੰ ਅਸੀਂ ਕਲੀਅਰ ਕਰ ਲਵਾਂਗੇ ਵੀ ਇਹ ਸਵਾਰਦਾ ਤੇ ਪਿੱਛੇ ਦਾ ਕਾਰਨ ਕੀ ਸੀਗਾ ਕੌਣ ਸੀਗੇ ਤੇ ਕਿਸ ਮਕਸਦ ਨਾਲ ਜਿਹੜਾ ਹੈਗਾ ਉਹਨਾਂ ਨੇ ਇਸ ਲੜਕੀ ਉੱਪਰ ਫਾਇਰ ਕੀਤਾ ਸੀ ਲੜਕੀ ਦੀ ਉਮਰ ਕਿੰਨੀ ਹੈ ਹਾਲਾਤ ਕਿਹੋ ਜਿਹੇ ਇਹ ਲੜਕੀ ਜਿਹੜੀ ਹੈਗੀ ਹਰਪ੍ਰੀਤ ਕੌਰ ਇਹਦਾ ਵੀ तकरीबन 20 ਸਾਲ ਤਕਰੀਬ ਉਮਰ ਹੈਗੀ ਹੈ ਤੇ ਲਗਭਗ 1.5 ਮਹੀਨੇ ਤੋਂ ਜਿਹੜਾ ਹੈਗਾ ਭਕਤਾ ਭਾਈ ਕਜੇ ਦਾ ਲੜਕਾ ਹਰਸ਼ਪ੍ਰੀਤ ਜਿਹੜਾ ਹੈਗਾ ਇਹਦੇ ਨਾਲ ਲੰਮਰ ਜੁੜੀ ਹੈ ਜੀ ਪਹਿਲਾਂ ਬੇਸਿਕਲੀ ਲੜਕੀ ਜਿਹੜੀ ਰਹਿਣ ਵਾਲੀ ਜਿਰਕਪੁਰ ਦੀ ਤੇ ਕੋਈ ਭਰਾ ਪੂਰ ਵੀ ਹੈਗੇ ਕੋਈ ਲਵ ਮੈਰਿਜ ਲੈ ਕੇ ਨਹੀਂ ਐਦਾਂ ਦੀ ਕੋਈ ਹੈ ਜੀ ਫਿਲਹਾਲ ਕੋਈ ਗੱਲ ਨਹੀਂ ਹੈਗੀ ਲਵ ਮੈਰਿਜ ਪਹਿਲਾਂ 1 ਮਹੀਨਾ ਪਹਿਲਾਂ ਹੋਈ ਸੀ ਕਿਸ ਨੇ ਕੀਤਾ ਕਿਉਂ ਕੀਤਾ ਉਹਦੇ ਬਾਰੇ ਸਾਡੀ ਜਿਹੜੀ ਇਨਵੈਸਟੀਗੇਸ਼ਨ ਚੱਲ ਰਹੀ ਹੈ ਜਦੋਂ ਇਸ ਬਾਰੇ ਕਲੀਅਰ ਹੋ ਜਾਊਗਾ ਉਹਦੇ ਵੀ ਅਸੀਂ ਇਸ ਬਾਰੇ ਕਮੈਂਟ ਕਰਾਂਗੇ ਉਹ ਲੜਕੀ ਦੇ ਘਰ ਨਾਲ ਗੱਲਬਾਤ ਸੀ ਕਿ ਉਹ ਵੇਜ ਦੇ ਦਿੱਤੇ ਸਿਰਫ ਮੈਰਿਜ ਤੋਂ ਬਾਅਦ ਨਹੀਂ ਇਹਦੇ ਬਾਰੇ ਜਿਹੜਾ ਹੈਗਾ ਜੀ ਕੋਈ ਜਾਣਕਾਰੀ ਨਹੀਂ ਹੈਗੀ ਸਾਡੀ ਕਿਉਂਕਿ ਜਸਟ ਜੇ ਲੜਕੀ ਐਡਜਟ ਹੋਈਏ ਤੇ ਅਸੀਂ ਇਹਨਾਂ ਦੇ ਬਿਆਨ ਕਲਮ ਬੰਦ ਕਰਕੇ ਮੁਕਦਮਾ ਦਰਜ ਕਰਕੇ ਫਰਦਰ ਜਿਹੜੀ ਕਨਵੈਸਟੀਗੇਸ਼ਨ ਜਿਹੜੀ ਕਰਵਾਏ ਕਰਾਂਗੇ ਤਾਂ ਫਿਲਹਾਲ ਜਿਹੜਾ ਹੈਗਾ ਲੜਕੀ ਵੱਲੋਂ ਜਾਂ ਉਹਦੇ ਘਰ ਵਾਲੇ ਵੱਲੋਂ ਮਨ ਲੜਕੀ ਨਾਲ ਜਿੱਦਾਂ ਗੱਲਬਾਤ ਕੀਤੀ ਸੀ ਉਹਨਾਂ ਵੱਲੋਂ ਇਹਦੇ ਵੀ ਕਿਸੇ ਦੇ ਖਿਲਾਫ ਜਿਹੜਾ ਹੈਗਾ ਕੋਈ ਵੀ ਜਿਹੜਾ ਸ਼ੱਕ ਜਿਹਾ ਜ਼ਾਹਰ ਨਹੀਂ ਕੀਤਾ ਗਿਆ ਸਰ ਬੋਲਚਾਲ ਸੀ ਕਿ ਆਪਣੇ ਮਾਪਿਆਂ ਨਾਲ ਲੜਕੀ ਦੀ ਸੌਰੀ ਨਹੀਂ ਇਹਨਾਂ ਵੱਲੋਂ ਜਿਹੜੀ ਲੜਕੀ ਵੱਲੋਂ ਕਿਸੇ ਦੇ ਖਿਲਾਫ ਜਿਹੜਾ ਹੈਗਾ ਸ਼ੱਕ ਜ਼ਾਹਰ ਨਹੀਂ ਕੀਤਾ ਕਿਉਂਕਿ ਜਿਹੜੇ ਦੋ ਮਾਪਿਆਂ ਨਾਲ ਬੋਲਚਾਲ ਸੀ ਕਿ ਉਹਦੇ ਬਾਰੇ ਜਿਹੜਾ ਹੈਗਾ ਉਹਦੇ ਪਰਿਵਾਰ ਵਾਲੇ ਦੱਸ ਸਕਦੇ ਨੇ ਉਹਦੇ ਬਾਰੇ ਜੀ